ਹਾਂ, ਇੱਕ ਜ਼ਰੂਰੀ ਸੂਚਨਾ ਜੀ, ਅਹ ਮੇਰੀ ਬੇਨਤੀ ਰਹੇਗੀ ਕਿ ਰਜਿਸਟ੍ਰੇਸ਼ਨ ਸਿਰਫ ਬੱਚਿਆਂ ਦੀ ਨਹੀਂ ਹੈਗੀ ਹੈ, ਰਜਿਸਟ੍ਰੇਸ਼ਨ ਸਭ ਦੀ ਰਹੇਗੀ। ਮੁਕੱਦਸ ਜਗ੍ਹਾ ਦੇ ਉੱਤੇ ਜਿੰਨੇ ਵੀ ਮੇਰੇ ਵੀਰ ਭੈਣ ਦੂਰੋਂ ਨੇੜਿਓਂ ਚੱਲ ਕੇ ਆਏ ਨੇ, ਉਹਨਾਂ ਦਾ ਸਾਰਿਆਂ ਦਾ ਅਸੀਂ ਸਵਾਗਤ ਕਰਦੇ ਹਾਂ। ਆਓ, ਅੱਜ ਦੇ ਇਸ ਪਰਿਵਾਰਕ ਖੇਡ ਮੇਲੇ ਦੀ ਅਸੀਂ ਆਰੰਭਤਾ ਕਰਨ ਜਾ ਰਹੇ ਹਾਂ। ਸਭ ਤੋਂ ਪਹਿਲਾਂ ਮੈਂ ਬੇਨਤੀ ਕਰਾਂਗਾ, ਜਿੰਨੇ ਵੀ ਬੱਚੇ ਨੇ ਜਿੰਨੇ ਵੀ ਬੱਚੇ ਨੇ ਪਾਰਟਿਸਪੈਂਟ ਨੇ, ਉਹਨਾਂ ਨੂੰ ਸਾਰਿਆਂ ਨੂੰ ਮੇਰੀ ਬੇਨਤੀ ਹੈ ਕਿ ਇੱਕ ਵਾਰ ਸਾਰੇ ਬੱਚੇ ਨੀਚੇ ਗਰਾਊਂਡ ਦੇ ਵਿੱਚ ਆ ਜਾਣ। ਹਾਂਜੀ, ਲਗਭਗ ਸਾਰੇ ਜੀ, ਜਿੰਨੇ ਵੀ ਨੇ, ਪੇਰੈਂਟਸ ਵੀ, ਜਿੰਨੇ ਵੀ ਉੱਪਰ ਬੈਠੇ ਨੇ, ਹੋ ਚੁੱਕੀ ਹੈ। ਸੋ ਆਓ ਇਸ
ਅ, ਨਿਸ਼ਾਨ ਸਾਹਿਬ ਜਿੱਥੇ ਝੁਲਾਇਆ ਜਾ ਰਿਹਾ ਹੈ, ਸਰਦਾਰ ਸਰਦੂਲ ਸਿੰਘ ਜੀ ਸਾਡੇ ਦਰਮਿਆਨ।
ਉਹਨਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਜੇ ਬੈਂਸ ਜੀ ਦਾ।
ਹਾਂਜੀ, ਦੌੜ ਸ਼ੁਰੂ ਹੋ ਚੁੱਕੀ ਹੈ ਜੀ।
ਵੈਰੀ ਗੁੱਡ ਜੀ, ਤਾਲੀਆਂ ਮਾਰ ਦਿਓ ਬੱਚਿਆਂ ਵਾਸਤੇ, ਇਹਨਾਂ ਦੀ ਹੌਸਲਾ ਅਫਜ਼ਾਈ।
ਬਹੁਤ ਖੂਬਸੂਰਤ, ਦੇਖੋ ਗੁੜੀਆ ਕਿੰਨੀ ਤੇਜ਼ੀ ਦੇ ਨਾਲ,
Good, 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 good.
ਬਹੁਤ ਖੂਬਸੂਰਤੀ ਦੇ ਨਾਲ ਉਹ ਬੱਚੀ ਨੇ ਉਹ ਅਖੀਰ ਤੇ ਜਾ ਕੇ ਗੁਬਾਰਾ ਫੁੱਟ ਗਿਆ ਬੱਚੀ ਦਾ।
Yes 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 yes. Yes, very good, ਤਾਲੀਆਂ ਮਾਰ ਦਿਓ ਬੱਚਿਆਂ ਵਾਸਤੇ।
ਸ਼ਾਬਾਸ਼
Back race, good, good, good,
ਸ਼ਾਬਾਸ਼। ਦੇਖੋ ਜਿਹੜੀ ਬੱਚੀ ਫਸਟ ਆਈ ਹੈ, ਬੜੇ ਅੱਛੇ ਤਾਲਮੇਲ ਦੇ ਨਾਲ ਗੁੜੀਆ ਦੌੜੀ, ਪਹਿਲੇ ਤਿੰਨ ਸਥਾਨ।
ਅਗਲੀ ਜੀ, ਅਗਲੀ। Very good.
ਇਸ ਤੋਂ ਬਾਅਦ ਅਗਲਾ ਜਿਹੜਾ ਹੈ ਦਸਵੀਂ ਤੋਂ ਲੈ ਕੇ ਬਾਰ੍ਹਵੀਂ ਤੱਕ ਦੀ ਇਹ ਬॉयਜ਼ ਨੇ ਜਿਹੜੇ। ਬਹੁਤ ਅੱਛਾ ਬੇਟਾ, ਬੜੇ ਵਧੀਆ ਤਾਲਮੇਲ ਨਾਲ ਵਧ ਰਹੇ ਹੋ ਅੱਗੇ।
ਮੰਮੀ ਕਹਿੰਦੀ ਸੀ ਪੁੱਤ ਦੁੱਧ ਪੀ ਲੈ, ਮੰਮੀ ਕਹਿੰਦੀ ਸੀ ਪੁੱਤ ਦਹੀਂ ਖਾ ਲੈ, ਮੰਮਾ ਮੈਂ ਨਹੀਂ ਖਾਣੀ, ਬਰਗਰ ਖਾਣਾ। ਇਹ ਬਰਗਰ ਦੀ ਦੇਣ ਹੈ, ਇਹ ਕੁਰਕੁਰਿਆਂ ਦੀ ਦੇਣ ਹੈ। ਰਿੰਗ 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 ਖੁੱਲ ਗਏ ਜੀ, ਰਿੰਗ ਖੁੱਲ ਗਏ।
ਰਿੰਗ ਖੁੱਲ ਗਏ ਨੇ ਜੀ, ਹੁਣ ਇਹਨਾਂ ਦਾ ਕੀ ਕਰਿਆ ਜਾਵੇ?
ਇਹਨਾਂ ਨੂੰ ਮੌਕਾ। ਵੈਸੇ ਇਹ ਵੀ
ਹੌਲੀ ਚੱਲੋ, ਰਿੰਗ ਖੁੱਲਣਾ ਨਹੀਂ ਚਾਹੀਦਾ, ਹੌਲੀ ਚੱਲੋ, ਰਿੰਗ ਖੁੱਲਣਾ।
ਸਾਨੂੰ ਇਹ ਦੱਸਣਾ ਪੈਣਾ ਸੀ ਪਹਿਲਾਂ, ਰਿੰਗ ਨੂੰ ਜ਼ਿਆਦਾ ਧੱਕੇ ਨਾ ਮਾਰੋ ਜੀ, ਰਿੰਗ ਖੁੱਲ ਜਾਣੇ ਨੇ। ਹਾਏ।
ਰਿੰਗ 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 ਖੁੱਲ ਜਾਂਦੇ ਆ।
ਰਿੰਗ ਖੁੱਲ ਰਹੇ ਨੇ। ਇਹ ਇਹ ਹੁਣ ਤਕਨੀਕੀ ਸਮੱਸਿਆ ਹੋ ਜਾਣੀ ਹੈ।
ਤੋਂ ਧੰਨਵਾਦੀ ਹਾਂ
ਦੌੜ ਸ਼ੁਰੂ ਹੋ ਚੁੱਕੀ ਹੈ ਜੀ।
ਵੀ ਸਰਦਾਰ ਵੀ ਸਰਦੂਲ ਸਿੰਘ ਜੀ ਦਾ, ਜਿਹੜੇ ਉਚੇਚੇ ਤੌਰ ਤੇ ਸਾਡੇ ਵਿਚਕਾਰ ਆਏ ਨੇ। ਵੈਰੀ ਗੁੱਡ। ਇਹਨੂੰ ਕਹਿੰਦੇ ਨੇ ਇਹਨੂੰ ਕਹਿੰਦੇ ਨੇ ਕੰਸੈਂਟਰੇਸ਼ਨ, ਇਕਾਗਰਤਾ।
ਪੰਜਾਹ ਮੀਟਰ ਇਹ ਦੌੜ ਹੋਏਗੀ। Lemon spoon. ਲਓ ਜੀ, ਮੁਕਾਬਲਾ ਇਹਨਾਂ ਬੱਚਿਆਂ ਦਾ ਸ਼ੁਰੂ। ਤਾਲਮੇਲ ਦੇ ਨਾਲ ਮੁਕਾਬਲਾ ਲੱਗਦਾ ਫਸਵਾ ਹੈ, ਪਰ ਅਜੇ ਡਿਸਟੈਂਸ ਜਿਹੜਾ ਲਗਭਗ ਪੱਚੀ ਮੀਟਰ ਪਿਆ ਅਜੇ ਹੋਰ। ਹੱਥ ਨਹੀਂ ਲਾਉਣਾ, ਨਿੰਬੂ ਚਮਚੇ ਚੋਂ ਗਿਰਨਾ ਨਹੀਂ ਚਾਹੀਦਾ। ਬਹੁਤ
ਜਿਹੜੀਆਂ ਪਿਆਰ ਦੀਆਂ ਬੋਲਾਂ ਨੇ ਉਹ ਉਹ ਪੈਣਗੀਆਂ ਕਿੰਨੀਆਂ ਜੀ? ਹਾਂਜੀ।
ਜੀ ਜ਼ੋਨਲ ਸਕੱਤਰ ਸਰਦਾਰ ਭੁਪਿੰਦਰ ਸਿੰਘ ਜੀ ਸਾਡੇ ਰੋਪੜ ਖੇਤਰ ਦੇ ਪ੍ਰਧਾਨ ਹਨ ਅਤੇ ਹੋਰ ਸਾਰੇ ਹੀ ਅਹ, ਸਰ ਅਹ, ਹਰਪ੍ਰੀਤ ਸਿੰਘ ਜੀ ਖੜੇ ਆ, ਹੋਰ ਸਾਰੇ ਜਿੰਨੇ ਵੀ ਜਿਨ੍ਹਾਂ ਦੇ ਮੈਂ ਨਾਂ ਨਹੀਂ ਲੈ ਸਕਿਆ, ਉਹਨਾਂ ਮੈਂ ਸਾਰਿਆਂ ਨੂੰ ਵਧਾਈ ਦਿੰਦਾ ਕਿ ਉਹਨਾਂ ਨੇ ਇਸ ਪ੍ਰੋਗਰਾਮ ਅੱਜ ਇਸ ਗੁਰੂ ਦੀ ਧਰਤੀ ਤੇ ਅਨੰਦਪੁਰ ਸਾਹਿਬ ਦਾ।
ਅਗਲਾ ਇਵੈਂਟ ਹੈ ਜਿਹੜਾ ਬਲੂਨ ਇਨ ਆਰਮ। ਸੱਤਵੀਂ ਤੋਂ ਨੌਵੀਂ ਕਲਾਸ ਸੈਕ ਰੇਸ ਸੀ ਜਿਹੜੀ ਬੱਚਿਆਂ ਦੀ, ਸੱਤਵੀਂ ਤੋਂ ਨੌਵੀਂ। ਤਾਲੀਆਂ ਜ਼ੋਰਦਾਰ ਫਸਟ ਪ੍ਰਾਈਜ਼ ਵਾਸਤੇ।
ਜਿਹੜਾ ਚਾਟੀ ਦਾ ਮੁਕਾਬਲਾ ਹੋਇਆ ਸੀ, ਉਹ ਹੈ ਅੰਜਨਾ ਕੁਮਾਰੀ ਜੀ। ਹਾਂਜੀ, ਬਹੁਤ ਹੀ ਰੌਚਕ ਮੁਕਾਬਲੇ ਜਿਹੜੇ ਦੇਖਣ ਨੂੰ ਮਿਲੇ। ਵੀ ਪਹੁੰਚੇ, ਅਗਾਂਹ ਨੂੰ ਆ ਜਾਓ ਨਰਿੰਦਰ ਜੀ, ਅੱਗੇ ਨੂੰ ਆ ਜਾਓ, ਤੁਹਾਡੀ ਵੀ ਹਾਜ਼ਰੀ ਲਵਾ ਦਈਏ, ਅੱਗੇ ਨੂੰ ਆ ਜਾਓ। ਬਲਦੇਵ ਬੈਂਸ ਜੀ ਨੇ। ਲੜਕਿਆਂ ਦੀ ਡੇਢ ਸੌ ਮੀਟਰ ਰੇਸ ਹੋਈ ਸੀ ਲੜਕਿਆਂ ਦੀ, ਜਿਸ ਦੇ ਵਿੱਚ ਪਹਿਲ ਤੀਸਰਾ ਸਥਾਨ ਜਿਹੜਾ ਦੀਪ ਸਿੰਘ, ਛੇ ਸੌ ਇੱਕ ਨੰਬਰ ਕੋਡ।
ਸਥਾਨ ਤੇ ਔਰ ਪਹਿਲੇ ਸਥਾਨ।
ਸਰਦਾਰ ਬਲਵਿੰਦਰ ਸਿੰਘ ਤੇ ਸਰਦਾਰ ਪਰਮਜੀਤ ਸਿੰਘ ਹੋਰੀ ਵੀ ਮੈਂ ਦੇਖ ਰਿਹਾ ਉਹਨਾਂ ਦੇ ਨਾਲ। ਸਵਾਗਤ ਤੁਹਾਡਾ। ਬਲਵਿੰਦਰ ਜੀ, ਸਨਮਾਨਿਤ ਕਰੋ ਬੱਚਿਆਂ ਨੂੰ, ਆਜੋ ਥੋੜਾ ਤੇਜ਼ੀ ਨਾਲ। ਤੇ ਪਹਿਲਾ ਸਥਾਨ ਹਾਸਲ ਕੀਤਾ ਹੈ ਗੁਰਤੇਜ ਸਿੰਘ, ਛੇ ਸੌ ਤਿੰਨ ਨੰਬਰ, ਗੁਰਤੇਜ ਸਿੰਘ। ਦੂਸਰਾ ਸਥਾਨ ਹਾਸਲ ਕੀਤਾ ਹੈ ਮਾਨਸੀ, ਸੱਤ ਸੌ ਦੋ ਨੰਬਰ, ਔਰ ਪਹਿਲਾ ਸਥਾਨ ਹਾਸਲ ਕੀਤਾ ਹੈ ਸੀਰਤ ਧਾਲੀਵਾਲ, ਸੱਤ ਸੌ ਚਾਰ ਨੰਬਰ। ਤਾੜੀਆਂ ਦੀ ਕੰਜੂਸੀ ਕਰ ਰਹੇ ਹਾਂ ਅਸੀਂ, ਬੱਚਿਆਂ ਦਾ ਹੌਸਲਾ ਜ਼ਰੂਰ ਵਧਾਓ। ਜਿਹੜੇ ਪ੍ਰਸ਼ਾਦਾ ਛਕਦੇ ਆ, ਚਲੋ ਉਹ ਤਾਂ ਤਾੜੀਆਂ ਨਹੀਂ ਮਾਰ ਸਕਦੇ। ਪ੍ਰਧਾਨ ਜੀ, ਨੇੜੇ ਰਹੋ ਥੋੜਾ ਜਿਹਾ, ਤੁਹਾਡੀ ਲੋੜ ਪੈ ਜਾਂਦੀ ਥੋੜੇ ਚਿਰ।